ਵੱਧ ਸ਼ੇਅਰ ਕਰਨਗੇ। ਵਾਓ, ਓਕੇ, ਹੂੰ ਜੀ ਜੀ, ਓਕੇ ਜੀ, ਹੂੰ
ਆਹ ਸਾਡਾ ਅੱਧਾ ਕਿਲੋ ਦੀ ਪੈਕਿੰਗ ਗਿਫਟ ਪੈਕ ਹੈ ਜੀ। ਪਹਿਲੇ ਪੰਜਾਹ ਕਸਟਮਰ ਨੂੰ ਤੁਹਾਡੇ ਚੈਨਲ ਥਰੂ ਸਿਰਫ ਅਸੀਂ ਇਹ ਗਿਫਟ ਦੇ ਰਹੇ ਹਾਂ ਜੀ। ਦੱਬ ਕੇ ਸ਼ੇਅਰ ਕਰ ਦਿਓ, ਸਾਡੀ ਪਿੰਨੀ ਤੁਹਾਡੇ ਘਰ ਬਿਲਕੁਲ ਫ੍ਰੀ ਭੇਜਾਂਗੇ। ਪਹਿਲੇ ਪੰਜਾਹ ਕਸਟਮਰ ਨੂੰ ਅੱਧਾ ਕਿਲੋ ਦੀ ਪੈਕਿੰਗ ਜੀ।
ਭੇਜੀ ਜਾਏਗੀ। ਲਓ ਜੀ, ਪਹਿਲੇ ਪੰਜਾਹ ਕਸਟਮਰ ਜਿਹੜੇ ਵੱਧ ਤੋਂ ਵੱਧ ਸ਼ੇਅਰ ਕਰਨਗੇ, ਵੱਧ ਤੋਂ ਵੱਧ ਲਾਈਕ ਕਮੈਂਟ ਕਰਨਗੇ, ਉਹਨਾਂ ਨੂੰ ਇਹ ਪਿੰਨੀ ਗਿਫਟ ਦੇ ਵਿੱਚ ਘਰੇ ਪਹੁੰਚਾਈ ਜਾਊਗੀ ਜੀ, ਘਰੇ ਪਹੁੰਚਾਈ ਜਾਊਗੀ ਜੀ।
ਜੀ ਬਿਲਕੁਲ ਜੀ ਬਿਲਕੁਲ ਘਰੇ ਪਹੁੰਚਾਈ ਜਾਊਗੀ। ਸਕਰੀਨਸ਼ਾਟ ਅਸੀਂ ਸ਼ੇਅਰ ਕਰ ਦਾਂਗੇ ਵੀ ਘਰੇ ਪਹੁੰਚ ਗਈ ਜੀ ਉਹਨਾਂ ਦੇ।
ਹਾਂ ਜੀ। ਲਓ ਜੀ, ਜੇ ਕਿਸੇ ਵੀ ਭੈਣ ਭਰਾ ਨੂੰ ਤੇ ਬੇਬੇ ਬਾਪੂ ਨੂੰ ਜੋੜਾਂ ਦੀ, ਗੋਡਿਆਂ ਮੋਢਿਆਂ ਦੀ ਜਾਂ ਆਪਰੇਸ਼ਨ ਤੋਂ ਬਾਅਦ ਬੜੀਆਂ ਪ੍ਰੋਬਲਮਾਂ ਆ ਜਾਂਦੀਆਂ ਨੇ, ਸੋ ਤੁਹਾਡੇ ਲਈ ਆਪਾਂ ਇੱਕ ਐਸੀ ਜੜੀ ਬੂਟੀ ਲੱਭੀ ਹੈ ਨਾ ਜੀ, ਜਿਹੜੀ ਤੁਹਾਨੂੰ ਬੁਢਾਪੇ ਤੋਂ ਜਵਾਨੀ ਚ ਲੈ ਆਊਗੀ। ਤੁਸੀਂ ਵੀ ਸੋਚਾਂ 'ਚ ਪੈ ਗਏ ਹੋਵੋਗੇ ਹਨਾ। ਉਹ ਆਪਾਂ ਮੇਕਿੰਗ ਆਪਾਂ ਤੁਹਾਨੂੰ ਸਾਰੀ ਦੀ ਸਾਰੀ ਦਿਖਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਐਡਰੈਸ ਦੱਸ ਦਈਏ ਜੀ ਆਪਾਂ ਕਿੱਥੇ ਖੜੇ ਆ। ਐਡਰੈਸ ਹੈਗਾ ਜੀ ਮਿੱਠੂ ਹਲਵਾਈ, ਤੇ ਬਾਹਰ ਵੈਸੇ ਹੈਗਾ ਇਹ ਗਰਗ ਸਵੀਟ, ਪਰ ਇੱਥੇ ਮਸ਼ਹੂਰ ਹੈ ਜੀ ਮਿੱਠੂ ਹਲਵਾਈ ਦੇ ਨਾਮ ਤੋਂ ਮਸ਼ਹੂਰ ਆ, ਮਸ਼ਹੂਰ ਹੈਗਾ ਇਹ ਮੌੜ ਮੰਡੀ ਤੇ ਦਾਣਾ ਮੰਡੀ ਦੇ ਵਿੱਚ ਜਿਹੜੀ ਇਹ ਸ਼ਾਪ ਬਣੀ ਹੋਈ ਹੈ, ਤੁਹਾਡੀ ਨਿਗਾਹ ਮਰਵਾ ਦਿਓ ਜੀ। ਇਹ ਦਾਣਾ ਮੰਡੀ ਦੇ ਵਿੱਚ ਸ਼ਾਪ ਬਣੀ ਆ, ਇੱਥੇ ਤੁਹਾਨੂੰ ਇੱਕ ਐਸੀ ਦੇਸੀ ਜੜੀ ਬੂਟੀ ਮਿਲੂਗੀ ਜਿਹੜੀ ਕਿ ਤੁਹਾਡੇ ਸਾਰੀ ਕਮਜ਼ੋਰੀ ਨੂੰ ਖਤਮ ਕਰ ਸਕਦੀ ਹੈ, ਤੁਹਾਨੂੰ ਜਵਾਨੀ ਚ ਲਿਆ ਸਕਦੀ ਆ। ਆਜੋ ਦੇਖਦੇ ਆ ਕਿਵੇਂ ਬਣਦੀ ਆ ਉਹ। ਹਾਂਜੀ, ਜਿਵੇਂ ਕਿ ਆਪਾਂ ਗਰਗ ਸਵੀਟ ਹਾਊਸ ਮੌੜ ਮੰਡੀ ਦੇ ਵਿੱਚ ਖੜੇ ਹੋਏ ਆ, ਸੋ ਅੱਜ ਆਪਾਂ ਤੁਹਾਡੇ ਲਈ ਇੱਕ ਐਸੀ ਪਿੰਨੀ ਲੱਭ ਕੇ ਲਿਆਏ ਆ ਜਿਹੜੀ ਕਿ ਬਾ ਕਮਾਲ ਹੈ, ਜਿਹਨੂੰ ਖਾਂਦਿਆਂ ਸਾਰ ਤੁਹਾਡੇ ਅੰਦਰ ਦੀ ਜਿਹੜੀ ਕਮਜ਼ੋਰੀ ਹੈਗੀ ਆ ਉਹ ਖਤਮ ਹੋ ਜਾਊਗੀ। ਸੋ ਹਾਂ ਜੀ, ਆਪਾਂ ਖੜੇ ਹੋਏ ਆ ਗਰਗ ਸਵੀਟ ਹਾਊਸ ਤੇ, ਜੋ ਕਿ ਸੌ ਸਾਲ ਪੁਰਾਣਾ ਹੈ, ਠੀਕ ਹੈ ਜੀ, ਜਿਹੜਾ ਕਿ ਬਜ਼ੁਰਗਾਂ ਵੇਲੇ ਦਾ ਇਹ ਜਿਹੜਾ ਇਹਨਾਂ ਦਾ ਕਾਰੋਬਾਰ ਆ ਚੱਲੀ ਆਉਂਦਾ। ਔਰ ਇਹ ਜਿਹੜੀ ਆਪਾਂ ਪਿੰਨੀ ਦੀ ਗੱਲ ਕਰਾਂਗੇ, ਬੜੇ ਦੇਸੀ ਤਰੀਕੇ ਦੇ ਨਾਲ ਦੇਸੀ ਸਮਾਨ ਪਾ ਕੇ ਹੀ ਜਿਹੜੀ ਪਿੰਨੀ ਆ ਤਿਆਰ ਕੀਤੀ ਜਾਂਦੀ ਆ। ਬਾਕੀ ਆਪਣੇ ਨਾਲ ਇਸ ਟਾਈਮ ਜੀ ਰਾਹੁਲ ਗਰਗ ਮੌਜੂਦ ਨੇ, ਜੋ ਕਿ ਇਸ ਦੇਸੀ ਪਿੰਨੀ ਦੇ ਬਾਰੇ ਵਿੱਚ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ, ਕਿਸ ਤਰੀਕੇ ਨਾਲ ਇਹ ਪਿੰਨੀ ਤਿਆਰ ਕੀਤੀ ਜਾਂਦੀ ਆ, ਬਾਹਰ ਭੇਜੀ ਜਾਂਦੀ ਆ, ਉਹ ਵੀ ਦੱਸਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਜਿਵੇਂ ਕਿ ਦੇਸੀ ਪਿੰਨੀ ਬੜੀ ਮਸ਼ਹੂਰ ਹੈ ਤੁਹਾਡੀ, ਹਨਾ ਜੀ,
ਅਹ ਸਾਨੂੰ ਜੀ ਇਹ ਪਿੰਨੀ ਬਣਾਉਂਦੇ ਸੌ ਸਾਲ ਤੋਂ ਉੱਪਰ ਹੋ ਗਏ ਜੀ।
ਸੌ ਸਾਲ ਤੋਂ ਉੱਪਰ ਹੋ ਗਿਆ।
ਹਾਂਜੀ ਹਾਂਜੀ, ਸਾਡੀ ਮਿੱਠੂ ਹਲਵਾਈ ਦੀ ਦੁਕਾਨ ਮੌੜ ਮੰਡੀ ਦੇ ਵਿੱਚ ਹੈ ਜੀ।
ਮਿੱਠੂ ਹਲਵਾਈ ਦੇ ਨਾਮ ਤੋਂ ਵੀ ਮੌੜ ਮੰਡੀ ਦੇ ਵਿੱਚ ਬਹੁਤ ਹੀ ਮਸ਼ਹੂਰ ਨੇਗੇ ਜੀ।
ਜੀ ਅਸੀਂ ਤੁਹਾਨੂੰ ਅੱਜ ਦਿਖਾਵਾਂਗੇ ਕੀ ਕੁਛ ਇਹਦੇ ਵਿੱਚ ਪੈਂਦਾ ਜੀ। ਸਭ ਤੋਂ ਦੇਖੋ ਜੀ, ਅਸੀਂ ਇਸੇ ਦੇਸੀ ਘਿਓ ਪਾ ਕੇ ਆਟਾ ਭੁੰਨ ਰਹੇ ਹਾਂ ਜੀ। ਅਸੀਂ ਆਟਾ ਜਦੋਂ ਗੋਲਡਨ ਬਰਾਊਨ ਰੰਗ ਦਾ ਹੋ ਜਾਂਦਾ ਜੀ, ਉਸ ਤੋਂ ਬਾਅਦ ਅਸੀਂ ਆਹ ਖੋਆ ਪਾਵਾਂਗੇ ਇਹਦੇ ਵਿੱਚ ਜੀ।
ਜੀ ਓਕੇ ਸਰ।
ਆਹ ਖੋਆ ਖੋਆ ਪਾਵਾਂਗੇ ਇਹਦੇ ਵਿੱਚ, ਸਾਡਾ ਖੋਆ ਆਪਦਾ ਕੱਢਿਆ ਹੋਇਆ ਪਿਓ, ਇਹ ਖੋਆ ਪਊਗਾ ਜੀ।
ਖੋਆ, ਜੀ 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 ਜੀ, ਓਕੇ,
ਖੋਆ ਵੀ ਜਦੋਂ ਪ੍ਰੋਪਰ ਭੁੰਨਿਆ ਜਾਊਗਾ ਜੀ, ਉਸ ਤੋਂ ਬਾਅਦ ਪ੍ਰੋਪਰ ਸਾਰੀਆਂ ਦਵਾਈਆਂ ਜੜੀ ਬੂਟੀਆਂ ਪੈਣਗੀਆਂ ਇਹਦੇ ਵਿੱਚ ਜੀ।
ਹੂੰ ਹਾਂਜੀ
ਆਹ ਦੇਖੋ ਜੀ, ਪ੍ਰੋਪਰ ਖੋਆ ਪਊਗਾ ਇਹਦੇ ਵਿੱਚ ਚੰਗੀ ਤਰ੍ਹਾਂ ਜੀ। ਉਸ ਤੋਂ ਬਾਅਦ ਸਾਰੀਆਂ ਜੜੀ ਬੂਟੀਆਂ ਪੈਣਗੀਆਂ ਇਹਦੇ ਵਿੱਚ, ਜੋ ਤੁਹਾਨੂੰ ਅਸੀਂ ਇਸ ਤੋਂ ਬਾਅਦ ਦਿਖਾਵਾਂਗੇ ਜੀ।
ਜੀ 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 ਜੀ।
ਹਾਂਜੀ, ਇਹਦੇ ਵਿੱਚ ਪਾਵਾਂਗੇ ਤੁਹਾਡੇ ਸਾਹਮਣੇ ਗੂੰਦ ਜੀ। ਇਹ ਇਹ ਗੂੰਦ ਅਸੀਂ ਚਾਰ ਤਰ੍ਹਾਂ ਦੀ ਗੂੰਦ ਪਾਉਂਦੇ ਆ ਜੀ ਇਹਦੇ ਵਿੱਚ ਜੀ।
ਗੂੰਦ, ਚਾਰ ਤਰ੍ਹਾਂ ਦੀ ਗੂੰਦ,
ਇਹ ਗੂੰਦ ਜੋ ਪੈਣੀ ਹੈ ਜੀ, ਆਹ ਦੇਖੋ ਤੁਹਾਡੇ ਸਾਹਮਣੇ ਜੀ, ਇਹ ਹੈਗਾ ਨਿੰਮ ਦਾ ਘੋਟਣੇ ਜੀ। ਇਹ ਪੁਰਾਣੇ ਪੁਰਾਣਾ ਜਮਾ ਤਰੀਕਾ।
ਹਾਂਜੀ, ਪੁਰਾਣੇ ਜੋ ਮਤਲਬ ਕਿ ਬਜ਼ੁਰਗਾਂ ਵੇਲੇ ਇਹ ਚੀਜ਼ਾਂ ਵਰਤੀਆਂ ਜਾਂਦੀਆਂ ਸੀ।
ਹਾਂਜੀ, ਇਹਦੇ ਵਿੱਚ ਹੁਣ ਤੁਹਾਡੇ ਸਾਹਮਣੇ ਕੁੱਟਾਂਗੇ ਜੀ ਅਸੀਂ। ਆਹ ਦੇਖੋ ਜੀ।
ਓਕੇ, ਦੇਸੀ ਤਰੀਕੇ ਨਾਲ ਹੀ ਕੁੱਟੀ ਜਾਂਦੀ ਆ, ਕੋਈ ਇਹ ਨਹੀਂ ਵੀ ਮਸ਼ੀਨਾਂ ਦੇ ਵਿੱਚ।
ਜੀ ਜੀ ਨਹੀਂ ਜੀ ਨਹੀਂ, ਆਹ ਦੇਖੋ ਜੀ, ਸੇਮੀ ਵਾਲੀ ਗੂੰਦ ਹੁੰਦੀ ਹੈ ਜੀ।
ਜੀ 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 ਜੀ,
ਇਹ ਕਿੱਕਰ ਦੀ ਗੂੰਦ ਆ ਗਈ ਜੀ।
ਓਕੇ
ਇਹ ਇਹ ਪਹਾੜੀ ਗੂੰਦ ਹੋ ਗਈ ਜੀ।
ਜੀ, ਅਲੱਗ-ਅਲੱਗ ਤਰੀਕੇ ਦੀ ਗੂੰਦ।
ਹਾਂਜੀ, ਇਹ ਚਾਰ ਗੂੰਦਾਂ ਨੂੰ ਕੁੱਟ ਕੇ ਜੀ ਉਸ ਤੋਂ ਬਾਅਦ ਤਿਆਰ ਹੁੰਦੀ ਹੈ ਜੀ ਇਹ।
ਹੂੰ ਜੀ,
ਔਰ ਤੁਹਾਡੇ ਸਾਹਮਣੇ ਹੁਣ ਦਿਖਾ ਰਹੇ ਜੀ, ਸਾਡੇ ਜੀ ਉਸਤਾਦ ਜੀ ਬੈਠੇ ਨੇ ਜੀ।
ਓਕੇ ਜੀ,
ਇਹ ਜੋ ਦੇਸੀ ਘਿਓ ਯੂਜ਼ ਕਰ ਰਹੇ ਨੇ ਜੀ, ਉਹ ਵੀ ਸਾਡਾ ਆਪ ਦਾ ਕੱਢਿਆ ਹੋਇਆ ਦੇਸੀ ਘਿਓ ਹੈ ਜੀ।
ਦੇਸੀ ਘਿਓ ਆਪਦੇ, ਲਓ ਜੀ, ਆਪ ਦਾ ਕੱਢਿਆ ਹੋਇਆ ਦੇਸੀ ਘਿਓ ਦੇ ਵਿੱਚ ਹੀ ਇਹ ਪਿੰਨੀ ਬਣ ਕੇ ਤਿਆਰ ਹੋਣੀ ਆ।
ਅਸੀਂ ਜੀ ਜੋ ਅਸੀਂ ਆਟਾ ਯੂਜ਼ ਕਰਦੇ ਕਣਕ ਦਾ, ਉਹ ਵੀ ਬਗੈਰ ਰੇਹ ਸਪਰੇ ਤੋਂ।
ਹਾਂਜੀ। ਅੱਛਾ
ਸਪੈਸ਼ਲ ਮੱਧ ਪ੍ਰਦੇਸ਼ ਤੋਂ ਸਾਡੇ ਕੋਲ ਕਣਕ ਆਉਂਦੀ ਹੈ, ਉਹਦਾ ਹੀ ਆਟਾ ਅਸੀਂ ਯੂਜ਼ ਕਰਦੇ ਹਾਂ ਜੀ।
ਜੀ, ਓਕੇ। ਲਓ ਜੀ।
ਹਾਂਜੀ, ਹੁਣ ਅਸੀਂ ਤੁਹਾਨੂੰ ਗੂੰਦ ਤੋਂ ਬਾਅਦ ਦਿਖਾਉਂਦੇ ਕੀ ਕੁਝ ਪੈਂਦਾ ਹੈ।
ਹਾਂਜੀ, ਨੈਕਸਟ।
ਇਹ ਚਾਰ ਤਰ੍ਹਾਂ ਦੇ ਮਗਜ਼ ਪੈਂਦੇ ਆ ਜੀ।
ਚਾਰ ਤਰ੍ਹਾਂ ਦੇ।
ਇਹ ਜੀ ਆਪਣਾ ਖੀਰਾ ਮਗਜ਼ ਹੋ ਗਿਆ ਜੀ, ਇਹ ਸਨਫਲਾਵਰ ਸੀਡਸ ਹੋ ਗਏ ਜੀ, ਇਹ ਓਮੇਗਾ ਥ੍ਰੀ ਦੇ ਭਰਪੂਰ ਹੁੰਦੇ ਨੇ ਜੀ।
ਜੀ ਜੀ। ਓਕੇ ਜੀ, ਹਾਂਜੀ।
ਇਹ ਪੰਪਕਿਨ ਸੀਡਸ ਹੋ ਗਏ ਜੀ ਆਪਣੇ ਜੀ, ਇਹ ਵੀ ਓਮੇਗਾ ਥ੍ਰੀ, ਡਾਕਟਰ ਕਹਿੰਦੇ ਪੰਪਕਿਨ ਸੀਡਸ ਖਾਓ ਤੁਸੀਂ ਜੀ।
ਜੀ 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 ਜੀ।
ਆ ਆ ਗਈ ਜੀ ਅਲਸੀ, ਇਹਦੇ ਬਾਰੇ ਤਾਂ ਕਹਿਣ ਦੀ ਲੋੜ ਹੀ ਨਹੀਂ, ਹਰ ਚੀਜ਼ ਨੂੰ ਬੰਦਾ ਪਤਾ ਵੀ ਅਲਸੀ ਕੀ ਚੀਜ਼ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ, ਬੜੀ ਮਸ਼ਹੂਰ ਹੈ ਅਲਸੀ ਤਾਂ ਜੀ।
ਹਾਂਜੀ, ਇਹ ਆ ਗਈ ਜੀ ਜੜੀਆਂ ਬੂਟੀ ਦੀ ਮਾਂ ਆਪਾਂ ਕਹਿੰਦੇ, ਇਹ ਸਫੇਦ ਮੁਸਲੀ ਹੈ ਜੀ। ਇਹ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੁੰਦਾ ਕੀ ਚੀਜ਼ ਹੈ।
ਓਕੇ।
ਅੱਜ ਕੱਲ੍ਹ ਸ਼ਹਿਰਾਂ 'ਚ ਲੋਕ ਰਹਿਣ ਲੱਗ ਗਏ, ਪਰ ਇਹਨਾਂ ਚੀਜ਼ਾਂ ਤੋਂ ਦੂਰ ਹੋ ਰਹੇ ਨੇ।
ਹਾਂਜੀ, ਬਿਲਕੁਲ ਬਿਲਕੁਲ। ਦੂਰ ਹੋ ਰਹੇ ਨੇਗੇ ਤਾਂ ਹੀ
ਅਸੀਂ ਅਸੀਂ ਪੁਰਾਣੀਆਂ ਆਈਟਮਾਂ ਨੂੰ ਯੂਜ਼ ਕਰਕੇ ਹੀ ਇੱਕ ਜੜੀ ਬੂਟੀ ਤਿਆਰ ਕੀਤੀ ਹੈ। ਅਸੀਂ ਨਾਮ ਹੀ ਜੜੀ ਬੂਟੀ ਰੱਖਿਆ ਹੋਇਆ ਹੈ।
ਕੀਤੀ ਹੈ। ਅੱਛਾ, ਜੜੀ ਬੂਟੀ ਹੀ ਨਾਮ ਰੱਖਿਆ ਹੋਇਆ ਜੀ।
ਹਾਂਜੀ, ਹੁਣ ਆ ਗਏ ਜੀ ਫੋਕਸ ਨਟ ਜੀ, ਫੁੱਲ ਮਖਾਣੇ ਕਹਿੰਦੇ ਇਹਨਾਂ ਨੂੰ।
ਬਿਲਕੁਲ
ਇਹਦੇ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ ਹੁੰਦਾ, ਪ੍ਰੋਟੀਨ ਹੁੰਦਾ ਜੀ।
ਬਿਲਕੁਲ ਜੀ। ਓਕੇ, ਫੁੱਲ ਮਖਾਣੇ,
ਹਾਂਜੀ, ਇਸ ਤੋਂ ਬਾਅਦ ਆ ਗਏ ਜੀ ਆਪਣੀ ਖਸਖਸ ਜੀ, ਚਿੱਟੀ ਖਸਖਸ, ਪਿਓਰ ਖਸਖਸ ਹੈ ਜੀ।
ਖਸਖਸ। ਜੀ ਜੀ
ਇਹਦੇ ਬਾਰੇ ਮੈਨੂੰ ਡੈਫੀਨੇਸ਼ਨ ਕਰਨ ਦੀ ਲੋੜ ਨਹੀਂ, ਖਸਖਸ ਕੀ ਕੰਮ ਕਰਦੀ ਆਪਾਂ ਨੂੰ ਹਰ ਚੀਜ਼ ਬੰਦੇ ਨੂੰ ਪਤਾ ਹੀ ਹੁੰਦਾ ਜੀ।
ਜੀ, ਇਹ ਸਭ ਨੂੰ ਪਤਾ ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹੁਣ ਆ ਗਈ ਜੀ ਕਮਰ ਕਸ।
ਕਮਰ ਕਸ।
ਇਹ ਜੀ ਆਪਣੇ ਮਾਂ ਭੈਣਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਚੀਜ਼ ਹੁੰਦੀ ਹੈ ਜੀ।
ਓਕੇ ਜੀ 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 ਜੀ।
ਇਹ ਕੋਈ ਜੋੜ ਦੁਖਦਾ ਹੈ, ਕੋਈ ਚੀਜ਼ ਅੰਦਰੂਨੀ ਆਪਣੀ ਦਿੱਕਤ ਆਉਂਦੀ ਹੈ, ਉਹਦੇ ਵਾਸਤੇ ਹੁੰਦੀ ਹੈ ਜੀ।
ਠੀਕ ਹੈ। ਹੂੰ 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 ਕਿਸੇ ਨੂੰ ਵੀ ਜੋੜਾਂ ਦਾ ਗੋਡ ਕੋਈ ਦਰਦ ਵਗੈਰਾ ਹਨਾ, ਇਹ ਚੀਜ਼ ਜਿਹੜੀ ਉਹਦੇ ਲਈ ਖਾਸ ਵਰਤੀ ਜਾਂਦੀ ਹੈ।
ਹਾਂਜੀ,
ਲਓ ਜੀ, ਕਾਲੀ ਮਿਰਚ
ਆ ਗਈ ਜੀ ਕਾਲੀ ਮਿਰਚ ਜੀ, ਸਾਬਤ ਕਾਲੀ ਮਿਰਚ ਦਰਫੜ ਕਰਕੇ ਪੈਂਦੀ ਹੈ ਜੀ।
ਜੀ, ਅਜਮੈਣ ਜੀ।
ਇਹ ਅਜਮੈਨ ਆ ਗਈ ਜੀ। ਹਾਲੇ ਤਾਂ ਸ਼ੁਰੂਆਤ ਹੈ, ਹਾਲੇ ਤਾਂ ਬਹੁਤ ਆਈਟਮਾਂ ਪੈਣਗੀਆਂ ਜੀ।
ਅੱਛਾ ਸਰ, ਵਾਹ ਜੀ ਵਾਹ।
ਇਹ ਆ ਗਏ ਜੀ ਚਿੱਟੇ ਤਿਲ ਆ ਗਏ ਜੀ। ਹੁਣ ਆ ਗਏ ਡਰਾਈ ਫਰੂਟ ਜੀ।
ਓਕੇ, ਡਰਾਈ ਫਰੂਟ ਜੀ।
ਇਹ ਆ ਗਏ ਕਾਜੂ, ਬਦਾਮ, ਪਿਸ਼ੋਰੀ ਪਿਸਤਾ ਜੀ।
ਓਕੇ, ਕਾਜੂ, ਬਦਾਮ, ਓਕੇ, ਪਿਸਤਾ।
ਹਾਂਜੀ ਹਾਂਜੀ, ਇਹ ਸਾਰੇ ਜੜੀ ਬੂਟੀਆਂ ਨਾਲ ਸਾਡੀ ਇੱਕ ਬਹੁਤ ਫੇਮਸ ਜੜੀ ਬੂਟੀ ਤਿਆਰ ਹੁੰਦੀ ਹੈ ਜੀ।
ਜੀ ਜੀ ਜੀ। ਓਕੇ, ਵਾਓ।
ਆ ਤੁਹਾਡੇ ਸਾਹਮਣੇ ਤਿਆਰ ਰੈਡੀ ਹੋ ਗਏ ਜੀ।
ਲਓ ਜੀ।
ਜੋ ਤੁਹਾਨੂੰ ਆਈਟਮ ਇਹਦੇ ਵਿੱਚ ਦਿਖਾਈ ਹੈ ਉਹੀ ਪਈ ਹੈ।
ਜੀ ਬਿਲਕੁਲ।
ਜੇ ਕੋਈ ਬੰਦਾ ਚੈਲੰਜ ਕਰਦੇ ਵੀ ਇਹਦੇ ਵਿੱਚ ਨਹੀਂ ਪਈ, ਅਸੀਂ ਉਹਦੇ ਹੀ ਆਦਾ ਸੌ ਸਾਲ ਪੁਰਾਣਾ ਕੰਮ ਬੰਦ ਕਰ ਦਾਂਗੇ ਜੀ।
ਹੂੰ ਹੂੰ ਲੋ ਬਾਈ ਜੀ, ਜੇ ਕਿਸੇ ਨੂੰ ਡਾਊਟ ਹੋਵੇ, ਜੇ ਤੁਸੀਂ ਕਹਿੰਦੇ ਹੋ ਵੀ ਇਹਨਾਂ ਨੇ ਆਹ ਇਨਗਰੀਡੀਐਂਟਸ, ਇਹਨਾਂ ਚੋਂ ਇੱਕ ਵੀ ਇਨਗਰੀਡੀਐਂਟਸ ਨਹੀਂ ਪਾਇਆ ਹੋਇਆ, ਬਾਈ ਕਹਿੰਦੇ ਉਦਾਂ ਹੀ ਅਸੀਂ ਕੰਮ ਬੰਦ ਕਰ ਦਾਂਗੇ। ਸੋ ਇਹ ਵਾਕਿਆ ਹੀ ਕਮਾਲ ਦੀ ਚੀਜ਼ ਹੈ। ਆਪਾਂ ਇੱਕ ਤੁਹਾਨੂੰ ਦਿਖਾ ਵੀ ਦਿੰਨੇ ਆ ਇਹਦਾ ਜਿਹੜਾ ਟੇਸਟ ਹੁਣੇ ਬਿਲਕੁਲ ਤਾਜ਼ੀ ਹੈ, ਕੋਈ ਇਹ ਨਹੀਂ ਹੈਗਾ ਤਾਜ਼ੀ ਤਿਆਰ ਕੀਤੀ ਹੋਈ ਆ। ਵਾਕਿਆ ਹੀ ਗੱਲਬਾਤ ਹੈਗੀ ਹੈ। ਮੈਂ ਤੁਹਾਨੂੰ ਪਿੰਨੀ ਇੱਧਰ ਦਿਖਾਓ ਜੀ, ਪਿੰਨੀ ਚ ਦਿਖਾ ਦਿੰਨੇ ਆ। ਆਵੇ ਇਹਦੇ ਵਿੱਚ ਤੁਹਾਨੂੰ ਜੇ ਤੁਸੀਂ ਬਰੀਕੀ ਨਾਲ ਦੇਖੋਗੇ ਤੁਹਾਨੂੰ ਹਰ ਇੱਕ ਚੀਜ਼ ਜੋ ਪਾਈ ਗਈ ਹੈ, ਦਿਖਾਈ ਹੈ, ਉਹ ਇਹਦੇ ਵਿੱਚ ਦਿਖੂਗੀ ਔਰ ਇਹਦੇ ਟੇਸਟ ਤੋਂ ਹੀ ਤੁਹਾਨੂੰ ਪਤਾ ਲੱਗ ਜਾਊਗਾ। ਠੀਕ ਹੈ ਜੀ। ਹੁਣ ਗੱਲ ਕਰੀਏ ਸਰ, ਜਿਹੜੇ ਇਹ ਬਾਹਰ ਵੀ ਭੇਜੀ ਜਾ ਸਕਦੀ ਆਰਡਰ ਵਗੈਰਾ?
ਅਸੀਂ ਆਲ ਓਵਰ ਇੰਡੀਆ ਭੇਜਦੇ ਹਾਂ ਜੀ।
All over India
All over India. ਤੁਹਾਡੇ ਚੈਨਲ ਰਾਹੀਂ ਅਸੀਂ ਇੱਕ ਇਹ ਮਤਲਬ ਲੋਕਾਂ ਨੂੰ ਤੋਹਫਾ ਦੇ ਰਹੇ ਹਾਂ ਵੀ ਜਿਹੜਾ ਸਾਡੀ ਵੀਡੀਓ ਦੱਬ ਕੇ ਸ਼ੇਅਰ ਕਰੂਗਾ ਜੀ, ਪਹਿਲੇ ਪੰਜਾਹ ਕਸਟਮਰ ਨੂੰ ਸਾਡੀ ਅੱਧਾ ਕਿਲੋ ਦੀ ਪੈਕਿੰਗ ਗਿਫਟ ਪੈਕ ਵਾਸਤੇ ਉਹਦੇ ਘਰ ਭੇਜੀ ਜਾਏਗੀ, ਬਿਲਕੁਲ ਫ੍ਰੀ, ਬਿਲਕੁਲ ਫ੍ਰੀ ਭੇਜਾਂਗੇ।
ਜੀ ਜੀ, ਬਿਲਕੁਲ ਫ੍ਰੀ। ਓਕੇ
ਆਲ ਓਵਰ ਇੰਡੀਆ ਸਾਡੀ ਡਿਲੀਵਰੀ ਬਿਲਕੁਲ ਫ੍ਰੀ ਹੈ ਜੀ, ਕੋਈ ਚਾਰਜ ਨਹੀਂ ਲਵਾਂਗੇ।
ਜੀ,
ਸਾਡੀ ਇਹ ਇੱਕ, ਇੱਕ ਤਰ੍ਹਾਂ ਦੀ ਸੇਵਾ ਹੀ ਹੈ, ਸਿਰਫ ਅਸੀਂ ਫ੍ਰੀ ਦੇ ਭਾਅ ਦੇ ਰਹੇ ਹਾਂ।
ਓਕੇ, ਸੇਵਾ ਹੀ ਹੈ। ਜੀ ਜੀ ਜੀ।
ਛੇ ਸੌ ਅੱਸੀ ਰੁਪਏ ਕਿਲੋ ਅਸੀਂ ਇਹ ਲੋਕਾਂ ਨੂੰ ਦੇ ਰਹੇ ਹਾਂ।
ਹਾਂ, ਛੇ ਸੌ ਅੱਸੀ ਰੁਪਏ ਦੇ ਕਿਲੋ ਦੇ ਹਿਸਾਬ ਨਾਲ ਇਹ ਤੁਹਾਨੂੰ ਮਿਲ ਜਾਣੀ, ਕਿਉਂਕਿ ਆ ਸਮਾਨ ਹੀ ਇੰਨਾ ਮਹਿੰਗਾ ਹੁੰਦਾ ਨਾ ਕਿ ਆਮ ਘਰਾਂ 'ਚ ਕਈਆਂ ਤੋਂ ਬਣਦੀ ਹੋਈ ਨਹੀਂ
ਹਾਂਜੀ, ਅਸੀਂ ਅਸੀਂ ਹਮੇਸ਼ਾ ਲੋਕਾਂ ਨੂੰ ਕਹਿੰਦੇ ਹੁੰਦੇ ਆ, ਜਿਹੜੇ ਕਸਟਮਰ ਆਉਂਦੇ ਆ, ਵੀ ਸਾਡੀ ਪਿੰਨੀ ਤੁਸੀਂ ਆਪਣੇ ਰਿਸ਼ਤੇਦਾਰ ਨੂੰ ਕਦੇ ਨਾ ਖਵਾਈਓ ਜੀ।
ਜੀ। ਹੂੰ
ਜੇ ਤੁਸੀਂ ਇੱਕ ਵਾਰ ਦੇਤੀ, ਤੁਹਾਡੇ ਪੈਸੇ ਲੱਗਣ ਥਾਂ ਹੋ ਜਾਣਗੇ। ਤੁਸੀਂ ਤੁਹਾਡੇ ਰਿਸ਼ਤੇਦਾਰ ਕਹਿਣਗੇ ਵੀ ਮੈਨੂੰ ਮਿੱਠੂ ਹਲਵਾਈ ਕੀ ਪਿੰਨੀ ਲਿਆ ਕੇ ਦਿਓ, ਮੈਂ ਖਾਣੀ ਖਾਣੀ।
ਬਿਲਕੁਲ ਬਿਲਕੁਲ, ਵਾਕਿਆ ਹੀ ਮੈਂ ਖੁਦ ਟੇਸਟ ਕੀਤੀ ਹੈ ਨਾ, ਹੈ ਗੱਲਬਾਤ ਵਾਕਿਆ ਹੀ ਬਹੁਤ ਵਧੀਆ ਖਾ
ਜੀ ਹੀ ਇੱਕ ਮਹੀਨਾ ਪਿੰਨੀ ਖਾ ਲੂਗਾ ਜੀ, ਉਹਨੂੰ ਨਾ ਕੋਈ ਕਮਰ ਦਰਦ, ਨਾ ਕੋਈ ਗੋਡਿਆਂ ਦਰਦ, ਕਿਸੇ ਚੀਜ਼ ਦੀ ਕਮਜ਼ੋਰੀ ਸ਼ਬਦ ਉਹ ਭੁੱਲ ਜਾਣਗੇ।
ਹੂੰ ਅੱਛਾ, ਬਿਮਾਰੀਆਂ ਖਤਮ ਹੋ ਜਾਣਗੀਆਂ।
ਬਿਮਾਰੀ ਹੈ, ਕਮਜ਼ੋਰੀ ਸ਼ਬਦ ਹੁੰਦੀ ਨੇ, ਜਿਵੇਂ ਠੰਡ ਦੇ ਵਿੱਚ ਆਪਣਾ ਕੋਈ ਸਰੀਰ ਦੁਖਣ ਲੱਗ ਜਾਂਦਾ ਹੈ।
ਹੂੰ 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 ਜੀ, ਬਿਲਕੁਲ ਬਿਲਕੁਲ, ਬਹੁਤ ਸਾਰੀਆਂ ਬਿਮਾਰੀਆਂ ਹੂੰ ਨਿਕਲ ਜੂਗਾ।
ਹਾਂਜੀ, ਕਮਜ਼ੋਰੀ ਸ਼ਬਦ ਉਹਦੇ ਦਿਮਾਗ ਚੋਂ ਨਿਕਲ ਜਾਊਗਾ ਜੀ। ਹਾਂਜੀ, ਅਸੀਂ ਇੱਕ ਹੋਰ ਪਿੰਨੀ ਤਿਆਰ ਕੀਤੀ, ਸਾਡੇ ਕੋਲ ਕਸਟਮਰ ਦੀ ਡਿਮਾਂਡ ਆ ਰਹੀ ਸੀ sugar free patient, sugar ਵਾਸਤੇ, ਪੇਸ਼ੈਂਟ ਵਾਸਤੇ।
ਠੀਕ ਹੈ, okay ਜੀ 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 ਹਾਂਜੀ,
ਉਹ ਪਿਓਰ ਸ਼ੱਕਰ ਦੀ ਪਿੰਨੀ ਬਣਦੀ ਹੈ ਜੀ।
ਪਿਓਰ ਸ਼ੱਕਰ ਦੀ ਜੀ ਜੀ, ਮਿੱਠੇ ਵਾਸਤੇ ਜੀ, ਅਗਰ ਕਿਸੇ ਨੂੰ ਉਹ ਚਾਹੀਦੀ ਹੈ ਤਾਂ ਹੂੰ
ਹਾਂਜੀ, ਉਹਦੇ ਵਿੱਚ ਖੰਡ ਯੂਜ਼ ਨਹੀਂ ਕਰਦੇ, ਸ਼ੱਕਰ ਯੂਜ਼ ਕਰਦੇ ਮਿੱਠੇ ਵਾਸਤੇ। ਉਹ ਡਾਇਬਟਿਕ ਪੇਸ਼ੈਂਟ ਵਾਸਤੇ ਹੁੰਦੀ ਹੈ ਜੀ। ਜੇ ਕੋਈ ਕਸਟਮਰ, ਕੋਈ ਸਾਡਾ ਵੀਰ ਭੈਣ ਭਰਾ ਜਿਹਨੂੰ ਡਾਇਬਟਿਕ ਦੀ ਦਿੱਕਤ ਆ, ਉਹ ਪਿੰਨੀ ਖਾਣਾ ਚਾਹੁੰਦਾ ਹੈ, ਉਹ ਸਾਨੂੰ ਕੰਟੈਕਟ ਕਰ ਸਕਦਾ ਹੈ।
ਬਿਲਕੁਲ ਜੀ,
ਅਸੀਂ ਉਹਨਾਂ ਵਾਸਤੇ ਸਪੈਸ਼ਲ ਡਾਇਬਟਿਕ ਪੇਸ਼ੈਂਟ ਵਾਸਤੇ ਪਿੰਨੀਆਂ ਵੀ ਤਿਆਰ ਕਰਦੇ ਹਾਂ।
ਤਿਆਰ ਕਰ ਦਾਂਗੇ
ਇਹ ਸਾਡੀ ਪੈਕਿੰਗ ਕੀਤੀ ਜਾ ਰਹੀ ਹੈ ਆਲ ਓਵਰ ਇੰਡੀਆ ਜੀ। ਜਿਵੇਂ ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਆਹ ਦੇਹਰਾਦੂਨ ਜਾ ਰਹੀ ਹੈ ਜੀ, ਆਹ ਅੰਬਾਲਾ ਜਾ ਰਹੀ ਹੈ ਜੀ, ਆਹ ਸੰਗਰੂਰ ਜਾ ਰਹੀ ਹੈ ਜੀ, ਚੰਡੀਗੜ੍ਹ ਜਾ ਰਹੀ ਹੈ ਜੀ।
ਜੀ। ਹਾਂਜੀ, ਓਕੇ ਓਕੇ, ਸਾਰੇ ਇੰਡੀਆ ਦੇ ਵਿੱਚ ਜਾ ਰਹੀ ਹੈ।
ਆਲ ਓਵਰ ਇੰਡੀਆ ਸਾਡੀ ਡਿਲੀਵਰੀ ਬਿਲਕੁਲ ਫ੍ਰੀ ਹੈ ਜੀ।
ਚੰਡੀਗੜ੍ਹ ਆ ਦੇਖ ਲਓ ਜੀ, ਕੋਈ ਝੂਠ ਨਹੀਂ, ਕੋਈ ਕੁਛ ਨਹੀਂ, ਆ ਦੇਖ ਲਓ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਚੰਡੀਗੜ੍ਹ, ਇਹ ਐਦਾਂ ਜਾ ਰਹੀਆਂ ਨੇ ਸਾਰੀਆਂ ਪ੍ਰੋਪਰ ਜੀ।
ਪ੍ਰੋਪਰ ਪੈਕ ਹੋ ਕੇ ਜਾ ਰਹੀ ਹੈ ਸਾਡੀ। ਸਾਡੀ ਪਿੰਨੀ ਦੀ ਸ਼ੈਲਫ ਲਾਈਫ ਹੈਗੀ ਹੈ ਤੀਹ ਦਿਨ ਦੀ ਸ਼ੈਲਫ ਲਾਈਫ ਹੈ, ਤੀਹ ਦਿਨ ਕੁਝ ਨਹੀਂ ਹੋਏਗਾ ਜੀ ਇਹਨੂੰ।
ਓਕੇ ਜੀ,
ਡਿਲੀਵਰੀ ਪ੍ਰੋਪਰ ਪੈਕ ਹੋ ਕੇ ਜਾਏਗੀ, ਤੁਹਾਡੇ ਘਰ ਆਏਗੀ, ਬਿਲਕੁਲ ਫ੍ਰੀ ਡਿਲੀਵਰੀ ਹੈ ਜੀ।
ਫ੍ਰੀ ਡਿਲੀਵਰੀ ਹੈ ਜੀ ਬਿਲਕੁਲ ਇਹਨਾਂ ਦੀ ਇੰਡੀਆ ਦੇ ਵਿੱਚ ਨਾ, ਆਲ over ਆਲ ਓਵਰ ਇੰਡੀਆ 'ਚ ਜਿੱਥੇ ਮਰਜ਼ੀ ਬੈਠੇ ਹੋ ਤੁਸੀਂ ਇਹਨਾਂ ਨੂੰ ਕਰਨਾ ਆਰਡਰ ਤੇ ਫ੍ਰੀ, ਬਿਲਕੁਲ ਫ੍ਰੀ ਆਫ ਕਾਸਟ ਡਿਲੀਵਰੀ ਹੋਊਗੀ ਜੀ।
all over India ਦੇ ਵਿੱਚ ਫ੍ਰੀ ਹੈ ਬਿਲਕੁਲ ਡਿਲੀਵਰੀ ਜੀ, ਬਿਲਕੁਲ ਫ੍ਰੀ ਡਿਲੀਵਰੀ ਪਹੁੰਚੇਗੀ ਜੀ। ਸਾਡੀ ਆਊਟ ਆਫ ਇੰਡੀਆ we delivery ਹੁੰਦੀ ਹੈ ਜੀ, ਉਹਦੇ ਚਾਰजेस ਕਸਟਮਰ ਨੂੰ ਦੇਣੇ ਪੈਣਗੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਜੋ ਅਸੀਂ ਤੁਹਾਨੂੰ ਚਾਰਜ ਦੇ ਦਾਂਗੇ, ਉਹ ਤੁਹਾਨੂੰ ਆਲ ਓਵਰ ਇੰਡੀਆ ਨਹੀਂ ਦੇ ਸਕਦੇ।
ਬਿਲਕੁਲ
ਸਾਡੇ ਇੱਥੇ ਡੀ ਟੀ ਡੀ ਸੀ ਨਾਲ ਟਾਈ ਅਪ ਹੋਇਆ ਹੋਇਆ ਜੀ, ਡੀ ਐਚ ਐਲ ਨਾਲ ਟਾਈ ਅਪ ਹੋਇਆ ਜੀ।
ਜੀ। ਓਕੇ ਜੀ
ਸਾਡੇ ਲੋਕਲ ਹੈਗੇ ਜਿੱਥੇ ਬੱਬੂ ਜੀ ਨੇ, ਜਿਹੜੇ ਇੰਚਾਰਜ ਨੇ ਡਿਸਟ੍ਰਿਕਟ ਬਠਿੰਡਾ ਦੇ ਜੀ, ਬਿੱਟੂ ਜੀ ਨੇ, ਉਹਨਾਂ ਦਾ ਡੀ ਐਚ ਐਲ ਦੇ ਇੰਚਾਰਜ ਨੇ, ਉਹਨਾਂ ਦਾ ਸਾਡਾ ਟਾਈ ਅਪ ਹੋਇਆ ਹੋਇਆ।
ਜੀ ਜੀ, ਓਕੇ ਜੀ।
ਅਸੀਂ ਉਹਨਾਂ ਥਰੂ ਸਾਰਾ ਭੇਜਦੇ ਹਾਂ ਡੀ ਐਚ ਐਲ। ਜੇ India out of India delivery ਕਰਨੀ ਹੈ ਜੀ, ਅਸੀਂ ਪੰਜਵੇਂ ਦਿਨ ਕੈਨੇਡਾ ਦੇ ਵਿੱਚ ਸਵੀਟਸ ਪਹੁੰਚਵਾ ਦਿੰਦੇ ਹਾਂ, ਪੰਜਵੇਂ ਦਿਨ ਜੀ।
ਹੂੰ ਹੂੰ ਪੰਜਵੇਂ ਦਿਨ ਇੰਨੀ ਫਾਸਟ ਜੀ।
ਜੇ ਮੰਡੇ ਨੂੰ ਚੱਲੋਗੀ ਮਠਾਈ ਤਾਂ ਤੁਹਾਡੇ ਕੋਲ ਉੱਥੇ ਸ਼ੁੱਕਰਵਾਰ ਨੂੰ ਪਹੁੰਚ ਜਾਏਗੀ।
ਲੋ ਜੀ, ਜੇ ਤੁਸੀਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ ਵਿੱਚ ਬੈਠੇ ਹੋ, ਪੰਜਾਬੀਓ ਪਿੰਨੀਆਂ ਖਾਣ ਦੇ ਸ਼ੌਕੀਨ ਹੈ, ਤੁਸੀਂ ਆਰਡਰ ਕਰਨਾ, ਪੰਜ ਦਿਨਾਂ ਦੇ ਵਿੱਚ ਇਹੀ ਪਿੰਨੀ ਤੁਹਾਡੇ ਕੋਲ ਪਹੁੰਚ ਜਾਣੀ ਹੈ।
ਉਹੀ ਸਵਾਦ ਪੰਜਾਬ ਦਾ ਜੀ, ਉਹੀ ਉਹੀ ਦੇਸੀ ਘਿਓ।
ਬਿਲਕੁਲ ਜੀ, ਘਰ ਦਾ ਸਵਾਦ ਦੇਸੀ ਘਿਓ ਦੇ ਵਿੱਚ।
ਅਸੀਂ ਦੇਸੀ ਘਿਓ ਵੀ ਕਦੇ ਨਾ ਕੋਈ ਅਮੂਲ ਦਾ ਲੈਤਾ, ਨਾ ਕੋਈ ਵੇਰਕਾ ਦਾ, ਅਸੀਂ ਆਪਣੇ ਆਪ ਬਣਾਉਂਦੇ ਆ ਜੀ।
ਹੂੰ ਜੀ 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 ਜੀ, ਘਰ ਦਾ ਬਣਾਇਆ ਹੋਇਆ।
ਜੇ ਕੋਈ ਕਸਟਮਰ ਕਹੇ ਵੀ ਅਸੀਂ ਪਿੰਨੀ ਕੋਲੇ ਬਹਿ ਕੇ ਬਣਵਾਉਣੀ ਹੈ, ਕੋਲੇ ਬਹਿ ਕੇ ਆ ਸਕਦਾ, ਕਿਉਂਕਿ ਸਾਨੂੰ ਆਏ ਨਹੀਂ ਹੈਗਾ ਵੀ ਅਸੀਂ ਕੋਈ ਚੀਜ਼ ਗਲਤ ਪਾਉਣੀ ਹੈ।
ਹੂੰ ਓਕੇ, ਹਾਂ ਵੀ ਜਦੋਂ ਆਪਣਾ ਕੋਈ ਹੈ ਹੀ ਨਹੀਂ ਉਦਾਂ ਦਾ ਕੰਮ ਹਨਾ, ਜਦੋਂ ਸਾਹਮਣੇ ਬੰਨੀ ਆ ਚੀਜ਼।
ਹਾਂਜੀ ਹਾਂਜੀ ਜੀ ਜੀ ਜੀ
ਲਓ ਜੀ, ਜੇ ਕਿਸੇ ਨੇ ਵੱਧ ਵੀ ਬਣਵਾਉਣੀ ਆ ਚਾਹੇ ਘੱਟ ਬਣਵਾਉਣੀ ਆ, ਤੁਸੀਂ ਕਹਿੰਦੇ ਹੋ ਸਾਡੇ ਸਾਹਮਣੇ ਬਣਾਓ, ਤੁਹਾਡੇ ਸਾਹਮਣੇ ਵੀ ਸੇਮ ਉਹੀ ਚੀਜ਼ ਬਣ ਜੂਗੀ, ਉਹ ਕੋਈ ਹਾਂ ਲੁਕੋ ਵਾਲਾ ਕੋਈ ਕੰਮ ਨਹੀਂ।
ਹਾਂਜੀ ਹਾਂਜੀ ਸਾਡੇ ਚੌਵੀ ਘੰਟੇ ਚੀਜ਼ ਤੁਸੀਂ ਦੇਖਿਆ ਹੀ ਹੈ ਜੀ, ਚੌਵੀ ਘੰਟੇ ਚੀਜ਼ ਬਣਦੀ ਰਹਿੰਦੀ ਹੈ।
ਬਿਲਕੁਲ ਜੀ ਬਿਲਕੁਲ, ਸਾਹਮਣੇ ਸਾਡੇ ਬਣ ਰਹੀ ਸੀਗੀ।
ਆਹ ਡੱਬੇ ਪੈਕ ਹੋ ਰਹੇ ਨੇ ਜੀ, ਉਹਨਾਂ ਨੂੰ ਡਿਲੀਵਰੀ ਕਰਾਂਗੇ ਜੀ।
ਹੂੰ ਜੀ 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 ਜੀ,
ਆਲ ਓਵਰ ਇੰਡੀਆ ਡਿਲੀਵਰੀ ਹੋ ਜਾਏਗੀ। ਸਾਡੇ ਕੋਲ ਕਸਟਮਰ ਦੇ ਫੀਡਬੈਕ ਆਉਂਦੇ ਨੇ, ਰਿਪੀਟ ਆਰਡਰ ਆਉਂਦੇ ਨੇ ਜੀ।
ਓਕੇ। ਲਓ ਜੀ ਲਓ ਜੀ, ਕੰਮ ਜਦੋਂ ਵਧੀਆ ਹੋਵੇ, ਸਾਫ ਸੁਥਰੇ ਕੰਮ 'ਚ ਜੀ ਹਰ ਕੋਈ ਹਨਾ ਪਸੰਦ ਕਰਦਾ ਹੀ ਕਰਦਾ।
ਹਾਂਜੀ ਜੀ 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 ਬਿਲਕੁਲ ਜੀ ਜੀ
ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਾਈਆਂ ਦਾ ਨੰਬਰ ਸਕਰੀਨ ਤੇ ਚੱਲਦਾ ਜੀ, ਤੇ ਤੁਸੀਂ ਆਰਡਰ ਕਰ ਸਕਦੇ ਹੋ, ਚਾਹੇ ਤੁਸੀਂ ਇੰਡੀਆ 'ਚ ਆਊਟ ਆਫ ਇੰਡੀਆ 'ਚ, ਜਿੱਥੋਂ ਮਰਜ਼ੀ ਆ ਤੁਸੀਂ, ਜਿੱਦਾਂ ਇੰਡੀਆ 'ਚ ਫਿਰ ਤਾਂ ਫ੍ਰੀ ਆਫ ਡਿਲੀਵਰੀ ਹੈ, ਜੇ ਬਾਹਰੋਂ ਫਿਰ ਤੁਹਾਡੇ ਥੋੜੇ ਬਹੁਤੇ ਚਾਰਜ ਜੋ ਵੀ ਅਕੋਰਡਿੰਗ ਹੋਣਗੇ ਲੱਗਣਗੇ।
ਜੀ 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 ਜੇ
ਠੀਕ ਹੈ ਜੀ, ਹੁਣ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ ਤੇ ਸ਼ੇਅਰ ਕਰਕੇ ਵਿਜ਼ਿਟ ਕਰਿਓ ਜੀ।
ਸਾ ਹਾਂਜੀ ਹਾਂਜੀ
Thank
ਸਾਡੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਪਹਿਲੇ ਪੰਜਾਹ ਕਸਟਮਰ ਨੂੰ ਅਸੀਂ ਸਾਡਾ ਗਿਫਟ ਪੈਕ ਦੇਵਾਂਗੇ, ਅੱਧਾ ਕਿਲੋ ਪਿੰਨੀ ਉਹਦੇ ਘਰ ਪਹੁੰਚਾਵਾਂਗੇ ਜੀ।
ਜੀ। ਲੋ ਜੀ, ਪਹਿਲੇ ਪੰਜਾਹ ਕਸਟਮਰ ਜਿਹੜੇ ਵੱਧ ਤੋਂ ਵੱਧ ਸ਼ੇਅਰ ਕਰਨਗੇ। ਵਾਓ, ਓਕੇ, ਹਮ ਜੀ ਜੀ, ਓਕੇ ਜੀ, ਹਮ
ਆਹ ਸਾਡਾ ਅੱਧਾ ਕਿਲੋ ਦੀ ਪੈਕਿੰਗ ਗਿਫਟ ਪੈਕ ਹੈ ਜੀ। ਪਹਿਲੇ ਪੰਜਾਹ ਕਸਟਮਰ ਨੂੰ ਤੁਹਾਡੇ ਚੈਨਲ ਥਰੂ ਸਿਰਫ ਅਸੀਂ ਇਹ ਗਿਫਟ ਦੇ ਰਹੇ ਹਾਂ ਜੀ। ਦੱਬ ਕੇ ਸ਼ੇਅਰ ਕਰ ਦਿਓ, ਸਾਡੀ ਪਿੰਨੀ ਤੁਹਾਡੇ ਘਰ ਬਿਲਕੁਲ ਫ੍ਰੀ ਭੇਜਾਂਗੇ। ਪਹਿਲੇ ਪੰਜਾਹ ਕਸਟਮਰ ਨੂੰ ਅੱਧਾ ਕਿਲੋ ਦੀ ਪੈਕਿੰਗ ਜੀ।
ਭੇਜੀ ਜਾਏਗੀ। ਲੋ ਜੀ, ਪਹਿਲੇ ਪੰਜਾਹ ਕਸਟਮਰ ਜਿਹੜੇ ਵੱਧ ਤੋਂ ਵੱਧ ਸ਼ੇਅਰ ਕਰਨਗੇ, ਵੱਧ ਤੋਂ ਵੱਧ ਲਾਈਕ ਕਮੈਂਟ ਕਰਨਗੇ, ਉਹਨਾਂ ਨੂੰ ਇਹ ਪਿੰਨੀ ਗਿਫਟ ਦੇ ਵਿੱਚ ਘਰੇ ਪਹੁੰਚਾਈ ਜਾਊਗੀ ਜੀ, ਘਰੇ ਪਹੁੰਚਾਈ ਜਾਊਗੀ ਜੀ।
ਜੀ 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 ਬਿਲਕੁਲ, ਘਰੇ ਪਹੁੰਚਾਈ ਜਾਊਗੀ। ਸਕਰੀਨਸ਼ਾਟ ਅਸੀਂ ਸ਼ੇਅਰ ਕਰ ਦਾਂਗੇ ਵੀ ਘਰੇ ਪਹੁੰਚ ਗਈ ਜੀ ਉਹਨਾਂ ਦੇ।
ਹਾਂ ਜੀ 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 ਜੇ ਤੁਸੀਂ ਇਹਨੂੰ ਟੇਸਟ ਕਰਨਾ ਚਾਹੁੰਦੇ ਹੋ ਨਾ ਤਾਂ ਸ਼ੇਅਰ ਵੀ ਜਰੂਰ ਜਰੂਰ ਕਰਿਓ ਜੀ, ਕਿਉਂਕਿ ਇਹੋ ਜਿਹੀ ਪਿੰਨੀ ਮੈਨੂੰ ਨਹੀਂ ਲੱਗਦਾ ਤੁਹਾਨੂੰ ਕਿਤੇ ਹੋਰ ਮਿਲ ਜੂ ਪੰਜਾਬ ਚੋਂ। ਠੀਕ ਹੈ ਜੀ, ਸੋ ਦੱਬ ਕੇ।